ਦੋਸਤੋ, ਸ਼ਰੇਆਮ ਚੈਨ ਲਾਉਂਦੇ ਬੰਦੇ ਫੜੇ ਗਏ। ਦੇਖ ਸਕਦੇ ਹੋ ਕਿ ਸ੍ਰੀ ਗੁਰੂ ਰਵਿਦਾਸ ਚੌਂਕ ਦੀਆਂ ਤਸਵੀਰਾਂ ਦਿਖਾ ਰਹੇ ਇਸ ਵਕਤ। ਮੌਕੇ ਤੇ ਪੁਲਿਸ ਜਿਹੜੀ ਉਹਨਾਂ ਨੂੰ ਇਸ ਵਕਤ ਦੱਸ ਦਈਏ ਕਿ ਰਾਉਂਡ ਅਪ ਕਰਕੇ ਲੈ ਕੇ ਜਾ ਰਹੇ ਆ। ਸੋ ਦੱਸ ਦਈਏ ਕਿ ਇਸ ਵਕਤ ਆ ਦੇਖੋ, ਹੁਣ ਮੂੰਹ ਲੁਕੋ ਰਹੇ ਆ। ਜਦੋਂ ਕਰਤੂਤ ਕੀਤੀ ਹੈ ਮਾੜੀ, ਉਦੋਂ ਦੱਸ ਦਈਏ ਕਿ ਕੁਝ ਨਹੀਂ ਸੋਚਿਆ ਇਹਨਾਂ ਨੇ। ਮਿਹਨਤ ਕਰਕੇ ਜਿਹੜੇ ਲੋਕ ਪੈਸਾ ਕਮਾਉਂਦੇ ਆ ਤੇ ਫਿਰ ਆਪਣੀ ਜਿਹੜੇ ਦੱਸ ਦਈਏ ਕਿ ਗਹਿਣਾ ਗੱਟਾ ਬਣਾਉਂਦੇ ਆ, ਪਰ ਇਹ ਲੋਕ ਬਿਲਕੁਲ ਵੀ ਨਹੀਂ ਸੋਚ ਰਹੇ ਆ। ਨਸ਼ਾ ਦੀ ਪੂਰਤੀ ਕਰਨ ਦੇ ਲਈ ਜਿਹੜੀ ਲੁੱਟ ਖੋਹ ਕਰਨੀ ਸ਼ੁਰੂ ਕਰ ਦਿੰਦੇ। ਇਸ ਵਕਤ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਉਰੇ ਖੜਿਆ ਤੇ ਨਾਲ ਦੱਸ ਦਈਏ ਕਿ ਬਿਲਕੁਲ ਨਾਕਾ ਲੱਗਾ ਸੀ, ਨਾਕੇ ਦੇ ਨਾਲ ਹੀ ਜਿਹੜੀ ਇਹ ਘਟਨਾ ਹੋਈ ਹੈ। ਇਸ ਵਕਤ ਉਰੇ ਜਿਹੜਾ ਪਲਸਰ ਮੋਟਰਸਾਈਕਲ ਹੈ, ਸਪੋਰਟਸ ਬਾਈਕ ਇਹਨਾਂ ਨੇ ਰੱਖੀ ਹੋਈ ਹੈ ਚੋਰਾਂ ਨੇ। ਦੱਸ ਦਈਏ ਕਿ ਚੋਰ ਇਸ ਵਕਤ ਰੰਗੇ ਹੱਥੀਂ ਫੜੇ ਗਏ ਆ। ਦੇਖ ਸਕਦੇ ਹੋ, ਚੈਨ ਖੋਹ ਰਹੇ ਸੀਗੇ ਤੇ ਮੌਕੇ ਤੇ ਹੀ ਜਿਹੜਾ ਰਿਕਸ਼ੇ ਵਾਲੇ ਨੇ ਫੜ ਲਿਆ। ਗੱਲਬਾਤ ਵੀ ਜ਼ਰੂਰ ਕਰਾਂਗੇ। ਪਹਿਲਾਂ ਸ਼ਕਲ ਦੇਖ ਲਓ ਤੁਸੀਂ ਚੰਗੀ ਤਰ੍ਹਾਂ। ਜੇਕਰ ਕਿਤੇ ਵੀ ਰਾਸਤੇ ਦੇ ਵਿੱਚ ਤੁਸੀਂ ਦੇਖਦੇ ਹੋ ਤਾਂ ਜ਼ਰੂਰ ਇਹਨਾਂ ਕੋਲੋਂ ਸਤਰਕ ਰਹੋ।